ਹਾਂਜੀ ਅੱਜ ਅੱਜ ਪਿੰਡ ਜੋੜਾ ਦੇ ਦਿੱਤੋਂ ਬਹੁਤ ਵੱਡਾ ਕਾਫਲਾ ਲੈ ਕੇ ਬੜਾ ਸਾਭੀ ਰੈਲੀ ਦੇ ਵਿੱਚ ਟ੍ਰਾਂਸਪੋਰਟ ਤੋਂ ਹਾਂਜੀ ਉਹਦੇ ਬਾਰੇ ਦੱਸੋ ਅੱਜ ਪੰਜਾਬ ਯੂਥ ਕਾਂਗਰਸ ਵੱਲੋਂ ਨਸ਼ਾ ਬੇਰੁਜ਼ਗਾਰੀ ਰੇਤ ਮਾਫੀਆ ਤੇ ਹੋਰ ਬਹੁਤ ਸਾਰੇ ਮੁੱਦਿਆਂ ਦੇ ਵਾਸਤੇ ਜਿਹੜਾ ਬਹੁਤ ਵੱਡਾ ਕਾਫਲਾ ਗੁਰਦਾਸਪੁਰ ਸ਼ਹਿਰ ਵਿੱਚ ਜਾ ਰਿਹਾ ਵਾ ਤੇ ਇਹ ਪਿੰਡ ਜੋੜਾ ਛਤਰਾ ਜ਼ਿਲ੍ਹਾ ਗੁਰਦਾਸਪੁਰ ਤੋਂ ਸਰਦਾਰ ਜਗੀਰ ਸਿੰਘ ਸੋਢੀ ਜੋੜਾ ਛਤਰਾ ਜਿਹੜੇ ਉਹ ਕਾਫਲਾ ਲੈ ਕੇ ਜਾ ਰਹੇ ਨੇ ਜਿਹਦੇ ਵਿੱਚ 15 ਤੋਂ 16 ਜਿਹੜੀਆਂ ਗੱਡੀਆਂ ਨੇ ਤੇ 40-50 ਮੋਟਰਸਾਈਕਲ ਆ ਤੇ 150 ਤੋਂ ਲੈ ਕੇ 200 ਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ ਨਾਲ ਪਰਸਨ ਜਿਹੜੇ ਹੈਗੇ ਆ ਕਾਂਗਰਸ ਸਰਕਾਰ ਪਿਛਲੀ ਵਾਰੀ ਵੀ ਰਹੀ ਹੈ ਇਸ ਵਾਰੀ ਵੀ ਜੋ ਐਮਪੀ ਦੇ ਇਲੈਕਸ਼ਨ ਆ ਰਹੇ ਆ ਐਮਪੀ ਦੇ ਇਲੈਕਸ਼ਨ ਦੇ ਸਬੰਧ ਵਿੱਚ ਵੀ ਉੱਥੇ ਇੱਕ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ ਹਾਂਜੀ ਇਸ ਸਬੰਧ ਬਾਰੇ ਦੱਸ ਦਿਓ ਥੋੜਾ ਦੇਖੋ ਕਾਂਗਰਸ ਸਰਕਾਰ ਨੇ ਪਹਿਲਾਂ ਵੀ ਤੇ ਹੁਣ ਵਾਲੇ ਸਮੇਂ ਵਿੱਚ ਵੀ ਬਹੁਤ ਸਾਰਾ ਜਿਹੜਾ ਵਧੀਆ ਕੰਮ ਕੀਤਾ ਵਾ ਲੋਕ ਇਹਨਾਂ ਦੇ ਕੰਮਾਂ ਤੋਂ ਬਹੁਤ ਖੁਸ਼ ਆ ਇਸ ਕਰਕੇ ਆਪਾਂ ਇਹੀ ਚਾਹੁੰਦੇ ਆ ਕਿ ਹੁਣ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ ਇਹਦੇ ਵਿੱਚ ਵੀ ਜਿਹੜਾ ਪੜਾ ਪਰਿਵਾਰ ਆ ਗੁਰਦਾਸਪੁਰ ਤੋਂ ਇਹਨਾਂ ਦੀ ਜਿੱਤ ਹੋਵੇ ਇਹਨਾਂ ਨੂੰ ਦੇਖਣਾ ਚਾਹੁੰਦੇ ਆ ਜੀ ਹਾਂਜੀ ਸਰ ਜੋ ਅੱਜ ਕਸਾਸਪੁਰ ਦੇ ਵਿੱਚ ਪੜਾ ਸਕলো ਇੱਕ ਬਹੁਤ ਵੱਡੀ ਡੈਲੀ ਕੀਤੀ ਗਈ ਆ ਉਹਦੇ ਸਬੰਧ ਚ ਅੱਜ ਬਹੁਤ ਵੱਡਾ ਕਾਫਲਾ ਲੈ ਕੇ 100 ਜੋੜੇ ਪਿੰਡ ਜੋੜੇ ਤੋਂ ਲੱਗੇ ਹੋ ਕੀ ਕਹਿਣਾ ਚਾਹੁੰਦੇ ਆ ਇਸ ਬਾਰੇ ਇਹ ਜਿਹੜਾ ਨਹੀਂ ਕਾਫਲਾ ਵਾ ਅਸੀਂ ਜਿਹੜਾ ਮੜਾ ਸ਼ਹੀਦ ਹੋਇਆ ਨਾ ਬਾਰਡਰ ਤੇ ਇਹ ਅਸੀਂ ਉਹਦੇ ਸਬੰਧ ਚ ਕਾਫਲਾ ਲੈ ਕੇ ਚੱਲੇ ਆ ਨੌਜਵਾਨ ਯੂਥ ਜਿੰਨੇ ਆ ਵਾ ਉਹਦੇ ਸਬੰਧ ਚ ਅਸੀਂ ਚੱਲੇ ਆ ਉੱਥੇ ਜੀ ਹੁਣਕੋ ਇਲੈਕਸ਼ਨ ਵੀ ਆ ਰਹੇ ਨੇ ਇਲੈਕਸ਼ਨਾਂ ਦੇ ਸਬੰਧ ਦੇ ਵਿੱਚ ਐਮਪੀ ਦਾ ਕਿਹੜਾ ਚਿਹਰਾ ਵੇਖਣਾ ਚਾਹੁੰਦੇ ਹੋ ਐਮਪੀ ਦਾ ਚਿਹਰਾ ਸਾਡਾ ਤੇ ਇਹੋ ਹੀ ਆ ਜੀ ਪੜਾ ਪਰਿਵਾਰੀ ਸਾਡਾ ਤੇ ਯੂਜ ਦਾ ਇਹੋ ਹੀ ਆ ਯੂਜ ਵਿੰਗ ਦਾ ਇਹੋ ਹੀ ਨਾਰਾ ਵਾ ਐਮਪੀ ਬਣੇ ਬਲਜੀਤ ਪੜਾ ਠੀਕ ਆ ਜੀ ਅੱਗੇ ਵੀ ਐਮਐਲਏ ਵੀ ਅੱਗੇ ਬਣੇ ਨੇ ਮੁਰੇ ਬੜਾ ਵਧੀਆ ਕੰਮ ਕੀਤਾ ਵਾ ਬਸ ਸਟੈਂਡ ਬਣਾਇਆ ਵਾ ਅੰਡਰ ਬ੍ਰਿਜ ਬਣਿਆ ਵਾ ਤੇ ਲੋਕਾਂ ਨੂੰ ਹੁਣ ਇਹਨਾਂ ਤੇ ਵਿਸ਼ਵਾਸ ਆ ਕੋ ਲੋਕਾਂ ਨਾਲ ਜੁੜੇ ਨੇ ਤੇ ਗਾਂਵ ਵੀ ਜੋੜਦੇ ਤੇ ਐਮਪੀ ਵੀ ਇਹਨਾਂ ਨੂੰ ਗਾਉਣ ਵਾਲੇ ਹੁਣ ਸਮੇਂ ਦੇ ਵਿੱਚ ਐਮਪੀ ਵੀ ਇਹਨਾਂ ਨੂੰ ਬਣਾਵਾਂਗੇ ਵੱਧ ਤੋਂ ਵੱਧ ਇਹਨਾਂ ਦੀ ਮਾਇਤੇ ਕਰਾਂਗੇ ਜੀ ਪੂਰੇ ਪੰਜਾਬ ਦੇ ਵਿੱਚ ਅੱਜ ਉੱਥੇ ਵੱਡੇ ਵੱਡੇ ਲੀਡਰ ਆ ਰਹੇ ਨੇ ਕਿਹੜੇ ਕਿਹੜੇ ਲੀਡਰ ਪਹੁੰਚ ਰਹੇ ਨੇ ਉੱਥੇ ਲੀਡਰਲੀ ਸਾਰੇ ਹੀ ਹਾਈਕਮਰ ਆ ਰਹੀ ਆ ਰਾਜਾ ਵੜਿੰਗ ਜੀ ਆ ਰਹੇ ਨੇ ਹੋਰ ਵੀ ਬਾਜਵਾ ਸਾਹਿਬ ਸਾਰੇ ਜਿੰਨੇ ਵੀ ਹਾਈਕਮਰ ਸਾਹਿਬ ਉੱਥੇ ਪਹੁੰਚ ਰਹੀ ਆ ਜੀ ਨੌਜਵਾਨ ਜਿਹੜਾ ਜੂਸਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਦੇਸ਼ ਉਹਨਾਂ ਨੂੰ ਇਹ ਦੇਣਾ ਚਾਹੁੰਦੇ ਆ ਜੀ ਨਸਿਆ ਤੋਂ ਵੱਧ ਤੋਂ ਵੱਧ ਵਧੋ ਤੇ ਚੰਗੇ ਰਾਹ ਤੇ ਲੱਗੋ ਤੇ ਆਪਣੇ ਕੋਈ ਘਰਾਂ ਦੇ ਵਿੱਚ ਕੋ ਮਾਈਕ ਨੂੰ ਕਰਕੇ ਤੇ ਆਪਣੇ ਵਧੀਆ ਰਾਹ ਤੇ ਪਾਓ ਜੀ ਕਿੰਨੀਆਂ ਗੱਡੀਆਂ ਦਾ ਕਾਫਲਾ ਲੈ ਕੇ ਤੇ ਕਿੰਨੇ ਮੋਰਸਲ ਦਾ ਕਾਫਲਾ ਲੈ ਕੇ ਅੱਜ ਇੱਥੇ ਚੱਲੇ ਜੇ ਗੱਡੀਆਂ ਆਡੇ ਹੋ ਜੀ ਆ 10-15 ਗੱਡੀਆਂ ਨੇ ਕੋ 40-50 ਮੋਰਸਲ ਆ ਤੇ ਸਾਰਾ ਕਾਫਲਾ ਜਿਹੜਾ ਉੱਥੇ ਹੀ ਚੱਲਿਆ ਜੀ ਆ 100-200 ਮੁੰਡਾ ਤੁਹਾਡੇ ਸਾਹਮਣੇ ਹੀ ਆ ਕੁੱਲ ਕਾਇਆ ਨਹੀਂਗਾਹੀਂ ਨਾ ਹੀ ਲੀਡਰ ਵਾ ਨਾ ਹੀ ਕੋ ਸਰਪੰਚ ਨਾ ਪਿੰਚ ਆਹੀਂ ਦੇ ਨਾਲ ਜੁੜੇ ਆ ਜੀ ਪਿੰਡ ਜੋੜੇ ਤੋਂ ਜਾ ਰਹੇ ਹੋ ਕਿਹੜੀ ਜਗ੍ਹਾ ਰੈਲੀ ਉੱਥੇ ਇਹਦੀ ਪਾੜਾ ਪਿੰਡ ਦੇ ਵਿੱਚ ਪਾੜਾ ਸਟੇਡੀਅਮ ਦੇ ਵਿੱਚ ਰੈਲੀ ਆ ਜੀ ਠੀਕ ਹੈ ਜੀ ਹਾਂ ਜੀ